ਮੈਂ ਸਮਝਦਾ ਹਾਂ ਕਿ ਭਾਰਤ ਸਰਕਾਰ ਦੀ ਇੱਕ ਇਤਿਹਾਸਕ ਗਲਤੀ ਹੈ। ਇਸ ਲਈ ਅਜੇ ਵੀ ਵਕਤ ਹੈ, ਭਾਰਤ ਸਰਕਾਰ ਨੂੰ ਸੋਚਣਾ ਚਾਹੀਦਾ ਹੈ।
ਅੱਠ ਕਿਤਾਬਾਂ ਦਾ ਸੈੱਟ ਬਣਾ ਕੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ, ਮਾਨਯੋਗ ਗ੍ਰਹਿ ਮੰਤਰੀ ਨੂੰ ਅਸੀਂ ਭੇਜ ਰਹੇ ਹਾਂ। ਪ੍ਰਧਾਨ ਮੰਤਰੀ ਜੀ, ਇੱਕ ਵਾਰੀ ਇੱਕ ਵਾਰੀ ਸਾਡੇ ਇਤਿਹਾਸ ਨੂੰ ਜ਼ਰੂਰ ਖੋਜ ਕੇ ਵੇਖੋ।
ਇਹ ਨਸੀਹਤਾਂ ਤੇ ਚੇਤਾਵਨੀਆਂ ਰੋਸ ਨੇ ਕੇਂਦਰ ਸਰਕਾਰ ਦੇ ਉਸ ਫੈਸਲੇ ਖਿਲਾਫ ਜੋ ਸਤਾਰਾਂ ਫਰਵਰੀ ਨੂੰ ਲਿਆ ਸੀ। saka nankana sahib ਦੀ ਸ਼ਤਾਬਦੀ ਸਮਾਗਮਾਂ 'ਚ ਸ਼ਾਮਿਲ ਹੋਣ ਜਾਣ ਵਾਲੇ ਜਥੇ ਨੂੰ ਐਨ ਮੌਕੇ ਤੇ ਰੋਕੇ ਜਾਣ ਤੇ ਸਿੱਖ ਖਫਾ ਨੇ। ਸਰਕਾਰ ਨੂੰ ਸਖਤ ਲਹਿਜ਼ੇ 'ਚ ਸੁਝਾਅ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਦਿੱਤਾ ਹੈ ਕਿ ਜੇ ਸਰਕਾਰ ਚਾਹੇ ਤਾਂ ਗਲਤੀ ਸੁਧਾਰ ਸਕਦੀ ਹੈ ਅਤੇ ਜੋ ਤਰਕ ਸਰਕਾਰ ਨੇ ਰੋਕ ਲਈ ਦਿੱਤਾ ਹੈ ਉਹ ਬੇਲੋੜਾ ਤੇ ਬੇਤੁਕਾ ਹੈ।
ਕਿ ਮੈਂ ਸਮਝਦਾ ਹਾਂ ਕਿ ਭਾਰਤ ਸਰਕਾਰ ਦੀ ਇੱਕ ਇਤਿਹਾਸਕ ਗਲਤੀ ਹੈ ਤੇ ਇਹ ਗਲਤੀ ਹਰ ਸਾਲ ਹੀ ਚਿਤਾਰੀ ਜਾਂਦੀ ਰਿਹਾ ਕਰੇਗੀ। ਇਸ ਲਈ ਅਜੇ ਵੀ ਵਕਤ ਹੈ, ਭਾਰਤ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਕਿਉਂਕਿ ਕੱਲ੍ਹ ਦਾ ਦਿਨ ਅਜੇ ਪਿਆ ਹੈ, ਤਾਂ ਪੂਰੇ ਦੇ ਪੂਰੇ ਜਥੇ ਨੂੰ ਹੀ Pakistan ਜਾਣ ਦੀ ਜਿਹੜੀ ਹੈ ਇਜਾਜ਼ਤ ਉਹ ਦੇਣੀ ਚਾਹੀਦੀ ਹੈ, ਤਾਂ ਜੋ ਜਥਾ ਜਾ ਕੇ ਉੱਥੇ Nankana Sahib ਦੀ ਧਰਤੀ ਦੇ ਉੱਤੇ ਸੌ ਵਾਰਾ ਸ਼ਤਾਬਦੀ ਰੂਪ ਦੇ ਵਿੱਚ ਸ਼ਹੀਦਾਂ ਨੂੰ ਯਾਦ ਕਰ ਸਕੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਰਾਗੀ ਜਥੇ ਜਾਣੇ ਚਾਹੀਦੇ ਨੇ, ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਜਾਣੇ ਚਾਹੀਦੇ ਨੇ। ਭਾਰਤ ਸਰਕਾਰ ਨੇ Nankana Sahib ਜਾਣ ਵਾਲੇ ਜਥੇ ਦੇ ਉੱਤੇ ਪਾਬੰਦੀ ਜਿਹੜੀ ਹੈ ਉਹ ਲਾ ਕੇ ਬਹੁਤ ਹੀ ਗਲਤ ਕੰਮ ਕੀਤਾ। ਕਰੋਨਾ ਦਾ ਬਹਾਨਾ ਜਿਹੜਾ ਉਹ ਬਣਾਇਆ ਗਿਆ, ਦੱਸਿਆ ਗਿਆ। ਮਾਰਚ ਦੇ ਮਹੀਨੇ ਦੇ ਵਿੱਚ ਹਰਿਦੁਆਰ ਦੇ ਵਿੱਚ ਕੁੰਭ ਲੱਗ ਰਿਹਾ, ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਲੋਕ ਜਿਹੜੇ ਨੇ ਉੱਥੇ ਕੁੰਭ ਦੇ ਮੌਕੇ ਦੇ ਉੱਤੇ ਇਸ਼ਨਾਨ ਕਰਨ ਵਾਸਤੇ ਪਹੁੰਚਦੇ ਨੇ ਔਰ ਇਸ ਵਾਰ ਵੀ ਪਹੁੰਚਣਗੇ, ਪਰ ਇੱਥੇ ਕੋਈ ਪਾਬੰਦੀ ਨਹੀਂ ਹੈ। ਹਾਲਾਂਕਿ ਕੁੰਭ ਦਾ ਮੇਲਾ ਜਿਹੜਾ ਉਹ ਬਾਰਾਂ ਸਾਲ ਬਾਅਦ ਆਉਂਦਾ, ਪਰ ਇਹ ਜਿਹੜਾ ਸਾਡਾ ਇਹ ਦਿਹਾੜਾ ਜਿਹੜਾ ਅਸੀਂ ਮਨਾਉਣ ਜਾ ਰਹੇ ਹਾਂ ਵੀਹ ਇੱਕੀ ਫਰਵਰੀ ਨੂੰ, ਇਹ ਪੂਰੇ ਸੌ ਸਾਲ ਬਾਅਦ ਆਇਆ ਤੇ ਸੌ ਸਾਲ ਬਾਅਦ ਆਉਣਾ। ਇਸ ਮੌਕੇ ਦੇ ਉੱਤੇ ਭਾਰਤ ਸਰਕਾਰ ਵੱਲੋਂ ਪਾਬੰਦੀ ਲਾਉਣਾ ਜਿਹੜਾ ਹੈ ਇਹ ਬਹੁਤ ਹੀ ਮੰਦਭਾਗੀ ਗੱਲ ਹੈ। ਇਹਦੇ ਨਾਲ ਸਮੁੱਚੇ ਵਿਸ਼ਵ ਦੇ ਵਿੱਚ ਵਸਦੇ ਸਿੱਖਾਂ ਦੇ ਹਿਰਦੇ ਜਿਹੜੇ ਆ ਉਹ ਵਲੂੰਧਰੇ ਗਏ ਨੇ।
ਸਿੱਖਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਤੋਂ ਬਾਅਦ ਨਸੀਹਤ ਸਿੱਖਾਂ ਦੀ ਸਿਰਮੌਰ ਸੰਸਥਾ ਵੱਲੋਂ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਨੂੰ ਦਿੱਤੀ ਗਈ ਹੈ। ਸਲਾਹ ਇਤਿਹਾਸ ਦੇ ਪੰਨਿਆਂ ਨੂੰ ਫਰੋਲਣ ਦੀ ਹੈ ਅਤੇ ਇਸੇ ਲਈ ਖਾਸ ਇੰਤਜ਼ਾਮ ਵੀ ਕੀਤੇ ਨੇ।
ਮੈਂ ਅੱਜ ਅੱਠ ਕੁ ਕਿਤਾਬਾਂ ਦਾ ਸੈੱਟ, ਜਿਹੜਾ ਕਿ ਗੁਰਦੁਆਰਾ ਸੁਧਾਰ ਲਹਿਰ ਨਾਲ ਸੰਬੰਧਿਤ ਹਨ, ਭਾਵੇਂ ਉਹ Nankana Sahib ਦਾ ਸਾਕਾ, ਭਾਵੇਂ ਉਹ ਜੈਤੋ ਕੇ ਮੋਰਚੇ ਦਾ, ਭਾਵੇਂ ਗੁਰੂ ਕੇ ਬਾਗ ਦਾ, ਭਾਵੇਂ ਅਕਾਲੀ ਮੋਰਚਿਆਂ ਦਾ, ਭਾਵੇਂ ਸਾਡੇ ਉੱਥੋਂ ਦੇ ਉਸ ਵੇਲੇ ਦੇ ਜਿਨ੍ਹਾਂ ਦਾ ਅੱਖੀਂ ਡਿੱਠਾ ਹਾਲ ਸੀਗਾ, ਉਹ ਕਿਤਾਬਾਂ ਲਿਖੀਆਂ। ਉਹ ਸਾਰੀਆਂ ਅੱਠ ਕਿਤਾਬਾਂ ਦਾ ਸੈੱਟ ਬਣਾ ਕੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ, ਮਾਨਯੋਗ ਗ੍ਰਹਿ ਮੰਤਰੀ ਨੂੰ ਅਸੀਂ ਭੇਜ ਰਹੇ ਹਾਂ ਤੇ ਨਾਲ ਮੈਂ ਬਕਾਇਦਾ ਸਕੱਤਰ ਦੀ ਡਿਊਟੀ ਲਾ ਰਹੀ ਹਾਂ ਕਿ ਉਹ ਉੱਥੇ ਜਾ ਕੇ, ਸਾਡਾ ਮੀਤ ਸਕੱਤਰ ਆਪ ਜਾ ਕੇ ਦਫ਼ਤਰ ਵਿੱਚ ਦੇ ਕੇ ਆਉਣ ਕਿ ਪ੍ਰਧਾਨ ਮੰਤਰੀ ਜੀ, ਇੱਕ ਵਾਰੀ ਇੱਕ ਵਾਰੀ ਸਾਡੇ ਇਤਿਹਾਸ ਨੂੰ ਜ਼ਰੂਰ ਖੋਜ ਕੇ ਦੇਖੋ।
Bibi Jagir Kaur ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਫੈਸਲਾ ਮੁੜ ਵਿਚਾਰਨ ਦੀ ਅਪੀਲ ਕੀਤੀ ਹੈ ਤੇ ਉਧਰ ਇਸ ਮਸਲੇ ਤੇ ਸਿਆਸਤ ਵੀ ਸਿਖਰ ਤੇ ਹੈ। ਸਰਕਾਰ ਦੇ ਇਸ ਫੈਸਲੇ ਪਿੱਛੇ ਸਰਕਾਰ ਦੀ ਬੌਖਲਾਹਟ, ਸਿਆਸੀ ਚਾਲ ਵਾਲੇ ਤਮਾਮ ਇਲਜ਼ਾਮ ਲੱਗ ਰਹੇ ਨੇ।
ਸਿਆਸੀ ਹੈ ਜੀ, ਹੋਰ ਕੁਝ ਨਹੀਂ ਹੈ। ਦੇਖੋ, ਗੁਰੂ ਦੇ ਸਿੱਖ ਨੂੰ ਕਿਹਨੇ ਰੱਖਣਾ? ਗੁਰੂ ਨੇ। ਔਰ ਜਦ ਸੱਚੇ ਪਾਤਸ਼ਾਹ ਦੇ ਦਰ ਤੇ ਚੱਲੇ ਆ, ਫਿਰ ਸਾਨੂੰ ਕਾਹਦਾ ਖੌਫ ਜੀ? ਔਰ ਸਿੰਘ ਸਾਹਿਬ ਦੇ ਨਾਲ ਜੇ ਮੇਰੀ ਜੋ ਸਿੰਘ ਸਾਹਿਬ ਨੇ ਦੱਸਿਆ, ਉਹ ਕਹਿੰਦੇ ਮੈਨੂੰ ਕੋਈ ਸਿਕਿਉਰਿਟੀ ਦੀ ਲੋੜ ਨਹੀਂ, ਮੈਨੂੰ ਰੱਬ ਤੇ ਪੂਰਾ ਭਰੋਸਾ। ਤੇ ਫਿਰ ਜੇ ਸਿੰਘ ਸਾਹਿਬ ਜਾਣਾ ਚਾਹੁੰਦੇ ਆ, ਸਿੱਖ ਸੰਗਤ ਜਾਣਾ ਚਾਹੁੰਦੀ ਆ, Nankana Sahib ਦੀ ਧਰਤੀ ਨੂੰ ਨਤਮਸਤਕ ਹੋਣ ਚੱਲੀ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਉਸ ਪਵਿੱਤਰ ਧਰਤੀ ਨੂੰ, ਤੇ ਫਿਰ ਕਿਸੇ ਨੂੰ ਕੀ ਡਰਦਾ? ਇੱਕ ਇੱਕ ਧਰਮ ਵਿਸ਼ੇਸ਼ ਨੂੰ ਜਾਂ ਇੱਕ ਕਿਸਾਨੀ ਵਿਸ਼ੇਸ਼ ਨੂੰ ਫੜ ਕੇ ਜਾਂ ਪੰਜਾਬੀ ਵਿਸ਼ੇਸ਼ ਨੂੰ ਫੜ ਕੇ ਜਿਹੜੇ ਨਵੇਂ-ਨਵੇਂ ਪਾਬੰਦੀਆਂ ਲਾਈ ਜਾ ਰਹੀਆਂ ਨੇ।
ਔਰ ਇੰਜ ਲੱਗਦਾ ਹੈ ਜਿਵੇਂ ਮੋਦੀ ਸਾਹਿਬ ਹੁਣ ਕਿਸਾਨਾਂ ਦਾ ਗੁੱਸਾ ਪੰਜਾਬ ਤੇ ਖਾਸ ਕਰ ਸਿੱਖਾਂ ਦੇ ਉੱਤੇ ਕੱਢ ਰਹੇ ਨੇ। ਹੁਣ ਤੁਸੀਂ ਦੇਖੋ ਕਿ ਚਾਰ ਸੌ ਸਾਲਾਂ ਜਦੋਂ SGPC ਨੇ ਕਿਹਾ ਸੀ ਕਿ ਅਸੀਂ ਪ੍ਰਧਾਨ ਮੰਤਰੀ ਨੂੰ ਨਹੀਂ ਬੁਲਾਵਾਂਗੇ, ਉਹਦਾ ਰੀਜ਼ਨ ਸੀ ਕਿ ਜਿਹੜਾ ਕਿਸਾਨ, ਮਜ਼ਦੂਰ ਔਰ ਆਮ ਨਾਗਰਿਕ ਦੀ ਆਵਾਜ਼ ਚੁੱਕੀ ਗਈ ਸੀ, ਔਰ ਉਹਨੂੰ ਇੰਨਾ ਗੁੱਸੇ ਦੇ ਨਾਲ ਲੈਣਾ ਕਿ ਤੁਸੀਂ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨਾਂ ਲਈ ਸਾਡੇ ਜਿਹੜੇ ਜਥੇ ਜਾਂਦੇ ਉਹਨਾਂ ਨੂੰ ਕੈਂਸਲ ਕਰ ਦੇਣਾ, ਬਹੁਤ ਮਾੜੀ ਗੱਲ ਹੈ। ਸੋ ਇਹ ਇਹ ਇੱਕ ਛੋਟੇ ਦਿਲ ਦੀ ਗੱਲ ਸਾਹਮਣੇ ਆਉਂਦੀ ਹੈ। ਪ੍ਰਧਾਨ ਮੰਤਰੀ ਬੁਖਲਾਹਟ 'ਚ ਨੇ। ਇਹ ਕਹਿ ਦੇਣਾ ਕਿ ਸੁਰੱਖਿਆ ਦੇ ਕਰਕੇ, ਕਰੋਨਾ ਦੇ ਕਰਕੇ ਸਾਰੇ ਵਰਲਡ 'ਚ ਆਪਣੇ ਜਹਾ ਮਤਲਬ ਇੰਟਰਨੈਸ਼ਨਲ ਫਲਾਈਟ ਜਾ ਰਹੀਆਂ ਨੇ, ਉੱਥੇ ਸੁਰੱਖਿਆ ਦੀ ਕੋਈ ਗੱਲ ਨਹੀਂ। ਸੇਮ ਪ੍ਰੋਸੀਜਰ ਇੱਥੇ ਜਾਣ ਦਾ ਹੈ। ਔਰ ਨਾਲ ਦੀ ਨਾਲ ਕਰੋਨਾ ਦੀ ਜਿਹੜੀ ਗੱਲ ਕਰਦੇ, ਉਹਦੇ ਨਵੰਬਰ ਦੇ ਵਿੱਚ ਕਰੋਨਾ 'ਚ ਪਹਿਲਾਂ ਵੀ ਜਥੇ ਗਏ ਨੇ। ਹੁਣ ਹੁਣ ਤੇ ਕਰੋਨਾ ਘਟਿਆ ਆ, ਵਧਿਆ ਤਾਂ ਨਹੀਂਗਾ।
ਪਹਿਲਾਂ ਕਿਸਾਨੀ ਅਤੇ ਹੁਣ ਧਾਰਮਿਕ ਮਸਲੇ ਤੇ ਘਿਰੀ ਸੱਤਾ ਧਿਰ ਬੀਜੇਪੀ ਦੀ ਕੀ ਦਲੀਲ ਹੈ, ਇਹ ਵੀ ਸੁਣ ਲਵੋ।
ਅਰੇ ਮੇਰੀ ਗੱਲ ਸੁਣੋ, ਹੋਮ ਮਿਨਿਸਟਰੀ ਨਾਲ ਜੁੜਿਆ ਕੋਈ ਮਾਮਲਾ ਹੈ, ਕੇਂਦਰ ਨਾਲ ਜੁੜਿਆ ਹੋਇਆ ਮਾਮਲਾ ਹੈ, ਉਹਨੂੰ ਹਰ ਇੱਕ ਚੀਜ਼ ਨੂੰ ਅਸੀਂ ਇੱਕੋ ਤਰ੍ਹਾਂ ਦੇ ਚਸ਼ਮੇ ਨਾਲ ਨਾ ਦੇਖੀਏ, ਦੇਸ਼ ਦੇ ਸੰਦਰਭ ਦੇ ਅੰਦਰ ਵੀ ਸੋਚਣ ਦੀ ਆਦਤ ਪੈਣੀ ਚਾਹੀਦੀ।
ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ Bibi Jagir Kaur ਨੂੰ ਇੱਕ ਪੱਤਰ ਭੇਜਿਆ ਗਿਆ, ਜਿਸ ਵਿੱਚ ਸੁਰੱਖਿਆ ਤੇ ਕਰੋਨਾ ਕਾਰਨਾਂ ਕਰਕੇ ਜਥੇ ਨੂੰ ਜਾਣ ਦੀ ਇਜਾਜ਼ਤ ਨਹੀਂ ਸੀ ਦਿੱਤੀ ਗਈ। ਵਜ੍ਹਾ ਸੀ ਕਿ ਖੂਫੀਆ ਰਿਪੋਰਟਾਂ ਨੇ ਕਿ Pakistan ਜਾਣ ਵਾਲੇ ਭਾਰਤੀ ਨਾਗਰਿਕਾਂ ਨੂੰ ਸੁਰੱਖਿਆ ਦਾ ਖਤਰਾ ਹੈ। ਅਠਾਰਾਂ ਫਰਵਰੀ ਨੂੰ ਸੱਤ ਸੌ ਤੋਂ ਵੱਧ ਸ਼ਰਧਾਲੂਆਂ ਨੇ Pakistan ਜਾਣਾ ਸੀ। ਇਸੇ ਜਥੇ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸ਼ਾਮਿਲ ਸਨ।